ਸੱਜਰੀ ਸਵੇਰ ਦੇ ਵਿੱਚ ਆਪ ਜੀ ਦੇ ਮੇਜ਼ਬਾਨ ਦਰਸ਼ਨ ਦੱਸ ਰਹੇ Kulwant Singh Dhesi ਵੱਲੋਂ ਆਪ ਜੀ ਦਾ ਦਿਲੋਂ ਜਾਨ ਦੇ ਨਾਲ ਸਵਾਗਤ ਹੈ ਜੀ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਗੁੱਡ ਮਾਰਨਿੰਗ ਜੀ, ਸਲਾਮ ਅਲੈਕੁਮ, ਨਮਸਕਾਰਮ, ਹਰ ਇੱਕ ਨੂੰ ਜੀ ਆਇਆਂ। ਜਿਹੜਾ ਵਿਸ਼ਾ ਆਪਣਾ ਹੈ ਉਹ ਕਿਸੇ ਇੱਕ ਧਰਮ, ਜ਼ਾਤ, ਰੰਗ, ਨਸਲ ਨਹੀਂ ਹੈ, ਨਾ ਹੁੰਦਾ ਕਦੇ। ਉਹ ਸਾਰਿਆਂ ਦਾ ਸਾਂਝਾ ਜੀ। ਜੀਵਨ ਵੀ ਸਾਂਝਾ ਹੀ ਹੈ, ਵੈਸੇ ਆਪਾਂ ਸਮਝਦੇ ਨਹੀਂ। ਜੀਵਨ ਦੀ ਸਾਰੀ ਕਿਰਪਾ ਸੂਰਜ, ਨਾ ਤੇਰਾ ਨਾ ਮੇਰਾ, ਸਾਡਾ। ਧੁੱਪ ਰੋਸ਼ਨੀ ਜਿੱਦਾਂ ਨਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਕਿ ਪਵਨ ਗੁਰੂ ਕੱਲਾ ਸਿੱਖਾਂ ਦੇ ਆ ਪਵਨ ਹਵਾ, ਇੱਦਾਂ ਤਾਂ ਹੈ ਨਹੀਂ। ਨੇਮਤਾਂ ਰਹਿਮਤਾਂ ਸਰਬ ਸਾਂਝੀਆਂ ਨੇ, ਪਰ ਬੰਦੇ ਦਾ ਸੁਭਾਅ ਕੁਛ ਹੋਰ ਤਰ੍ਹਾਂ ਦਾ ਸੀ। ਵਿਸ਼ਾ ਬੜਾ ਖਤਰਨਾਕ ਆ। ਤੇ ਬਾਣੀ ਵਿੱਚ ਮਨੁੱਖ ਨੂੰ ਮੂਰਖ ਕਿਉਂ ਕਿਹਾ ਗਿਆ ਆ? ਤੋ ਇਹ ਹੁਣ ਗੱਲ ਹੈ ਤੇ ਬੜੀ ਦੁਖਦਾਇਕ ਜੀ, ਪਰ ਹੈ ਸੱਚੀ, ਕਿਉਂਕਿ ਅੱਜ ਜੋ ਦਰਬਾਰ ਸਾਹਿਬ ਤੋਂ Hukamnama ਸਾਹਿਬ ਦੀ ਬਖਸ਼ਿਸ਼ ਹੋਏ ਹਨ, ਬਿਹਾਗੜਾ ਰਾਗ ਵਿੱਚ ਪੰਚਮ ਪਾਤਸ਼ਾਹ ਦੀ ਬਾਣੀ ਹੈ। ਕਰ ਕਿਰਪਾ ਗੁਰ ਪਾਰਬ੍ਰਹਮ ਪੂਰੇ ਅਨੰਦ ਨਾਮ ਬਖਾਣਾ ਰਾਮ ਤੋਂ ਸ਼ੁਰੂ ਹੁੰਦੀ ਹੈ, ਪਰ ਉਹਦੇ ਵਿੱਚ ਜ਼ਿਕਰ ਹੈ ਇਸ Hukamnama ਸਾਹਿਬ 'ਚ, ਮੂਰਖ ਮੁਗਧ ਅਨਾਥ ਚੰਚਲ ਬਲਹੀਨ ਨੀਚੇ ਜਾਣਾ। ਬਹੁਤ ਕੁਛ ਕਹਿਤਾ ਜੀ, ਤੇ ਬੜਾ ਵੱਡਾ ਬੇਵਕੂਫ ਆ ਯਾਰ ਤੂੰ। ਹੁਣ ਆਪਾਂ ਇਹ ਮੰਨਣ ਨੂੰ ਤਿਆਰ ਹਾਂ ਜੀ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। Kulwant Singh Dhesi ਇਹ ਮੰਨੂਗਾ ਭਈ ਇਹ ਮੂਰਖ ਆ, ਹਾਂਜੀ, ਅਨਾਥ ਵੀ ਆ, ਸਮਝਦਾ ਹੈ ਇਹ ਉਹ ਵੀ ਮੇਰਾ, ਮੇਰੀ ਮੇਰੀ ਕਰਤੇ ਜਨਮ ਗਿਓ। ਸਮਝਦਾ ਬਹੁਤ ਹੈ ਵੀ ਇਹ ਮੇਰਾ ਆ ਵੀ ਮੇਰਾ ਆ ਮੇਰਾ ਆ ਹੈ, ਅਨਾਥ ਇਹਦਾ ਹੈ ਨਹੀਂ ਕੋਈ ਵੀ, ਨਾ ਹੀ ਕਿਸੇ ਦਾ। ਬਲਹੀਨ, ਚਲੋ ਸਤਰੇ ਬਤਰੇ ਹੋ ਗਏ ਤਾਂ ਬਲਹੀਨ ਸਾਰੇ ਹੋ ਜਾਂਦੇ ਆ। ਇਹ ਵੱਖਰੀ ਗੱਲ ਹੈ ਕਿ ਜਿਹੜੇ ਸਾਡੇ ਬਾਬਾ ਦੀਪ ਸਿੰਘ ਜੀ ਨੇ ਜਾਂ ਭਾਈ ਮਨੀ ਸਿੰਘ, ਜਿੰਨੇ ਵੀ ਸਾਡੇ ਮਹਾਂਪੁਰਖ ਗੁਰਮੁਖ ਪਿਆਰੇ ਹੋਏ ਨੇ, ਗੁਰਮੁਖ ਬੁੱਢੇ ਕਦੇ ਨਹੀਂ, ਬੁਢੇਪਾ ਨਹੀਂ ਆ, ਜਰਾ ਮਰਾ ਨਹੀਂ ਆ, ਮੌਤ ਦਾ ਕੋਈ ਸਵਾਲ ਨਹੀਂ ਆ। ਉੱਥੇ ਤਾਂ ਮੌਤ ਨੂੰ ਵੀ ਚੜ੍ਹਦੀ ਕਲਾ ਕਹਿੰਦੇ, ਚੜ੍ਹਾਈ ਕਰ ਗਿਆ ਜੀ।
ਪਰ ਸਾਨੂੰ ਇਸ ਤਰ੍ਹਾਂ ਕਿਹਾ ਜੀ, ਬਲਹੀਣ, ਨੀਚ, ਬੜਾ ਨੀਵਾਂ ਆ, ਇਹਦੇ ਖਿਆਲ ਬੜੇ ਨੀਵੇਂ ਆ, ਨੀਚਤਾ, ਗਿਆ ਗਿਆ ਕੋਈ ਗੁਜ਼ਰਿਆ ਬੰਦਾ, ਅਜਾਣਾ, ਕੋਈ ਇਹਨੂੰ ਅਕਲ ਹੈ ਨਹੀਂ, ਅਣਜਾਣ ਆ। ਬਿਨਵੰਤ ਨਾਨਕ ਸ਼ਰਨ ਤੇਰੀ ਰੱਖ ਲਿਓ ਆਪ ਜਾਣਾ। ਸੋ ਇਹ ਗੱਲ ਕੋਈ ਨਹੀਂ ਮੰਨਦਾ ਜੀ। ਅੱਜ ਮੈਂ ਜਦੋਂ ਸਵੇਰੇ ਅਰਲੀ ਮਾਰਨਿੰਗ ਨਿਗਾਹ ਮਾਰੀ ਫੋਨ ਤੇ, ਤਾਂ ਜਿਹੜੇ ਮਿੱਤਰ ਸਾਡੇ ਹੈਗੇ ਨੇ, ਇੱਕ ਸਾਡੇ ਨਾ ਹਮ ਜਮਾਤੀਆਂ ਦਾ ਇੱਕ ਗਰੁੱਪ ਬਣਾਇਆ ਹੋਇਆ ਅਭੁੱਲ ਜਿਹਦਾ ਯਾਦਾਂ ਦਾ, ਤਾਂ ਉਹ ਨੋਕ ਝੋਕ ਕਰ ਰਿਹਾ ਸੀ ਆਪਸ ਵਿੱਚ ਹੀ। ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਉਹਨਾਂ ਦੇ ਆਪੋ ਆਪਣੇ ਟਾਈਮ ਆ ਜੀ। ਮੇਰੇ ਕੋਲ ਇੰਨਾ ਟਾਈਮ ਨਹੀਂ ਸੀਗਾ ਵੀ ਮੈਂ ਸਵੇਰੇ ਸਵੇਰੇ ਆਪਣੀ ਵਿਦਵਤਾ, ਆਪਣਾ ਮਤਲਬ ਗਿਆਨ ਝਾੜਦਾ ਉਹਨਾਂ ਤੇ। ਤਾਂ ਉਹ ਗੱਲ ਇਹ ਕਰਦੇ ਸੀ ਭਈ ਗੁਰੂ ਨਾਨਕ ਸਾਹਿਬ ਜੀ ਬਹੁਤ ਵੱਡੇ ਫਿਲਾਸਫਰ ਸੀ। ਗੱਲ ਕਰਨ ਦਾ ਆਧਾਰ ਸੀ ਲੌਜਿਕ, ਤਰਕ, ਤਰਕ ਵਿਤਰਕ। ਜਿੱਦਾਂ ਕਹਿੰਦੇ ਨਾ ਵੀ ਹਰਿਦੁਆਰ ਜਾ ਕੇ ਸੱਚੇ ਪਾਤਸ਼ਾਹ ਨੇ ਪਾਣੀ ਦਿੱਤਾ ਪੱਛਮ ਨੂੰ, ਜਦ ਕਿ ਪੰਡਤ ਲੋਕ ਜਾਂ ਬ੍ਰਾਹਮਣ ਲੋਕ ਕਹੀਏ ਜੀ, ਪੰਡਤ ਤਾਂ ਨਹੀਂ, ਪੰਡਤ ਸਿਆਣਾ ਹੁੰਦਾ ਬਹੁਤ, ਬ੍ਰਾਹਮਣ ਲੋਕ ਜਾਂ ਉਹਨਾਂ ਦੇ ਅਨੁਯਾਈ ਆਮ ਲੋਕ, ਆਮ ਸਧਾਰਨ ਕੋਈ ਵਿਚਾਰੇ ਉਹ ਤਾਂ ਮਗਰ ਲੱਗੇ ਹੁੰਦੇ ਨੇ, ਤਾਂ ਉਹ ਵੀ ਉਹ ਦੇ ਰਿਹਾ ਸੀ ਪੂਰਬ ਵੱਲ ਨੂੰ ਸੂਰਜ ਨੂੰ ਪਾਣੀ। ਕਿਸੇ ਨੇ ਪੁੱਛਿਆ, ਬਾਬਾ ਜੀ ਹਾਂ ਕੀ ਕਰ ਰਹੇ ਹੋ ਤੁਸੀਂ? ਕਹਿੰਦੇ ਖੇਤੀ ਆਪਣੀ ਨੂੰ ਪਾਣੀ ਦੇ ਰਿਹਾ, ਲੋੜ ਆ। ਕਹਿੰਦੇ ਖੇਤੀ ਕਿੱਥੇ ਆ ਜੀ? ਕਹਿੰਦੇ ਤਲਵੰਡੀ। ਹਾਂਜੀ। ਕਹਿੰਦੇ ਤਲਵੰਡੀ, ਉੱਥੇ ਏਡੀ ਦੂਰ ਕਿੱਦਾਂ ਪਾਣੀ ਚੱਲ ਜਾਊ ਇਹ, ਜਿੱਦਾਂ ਆਪਾਂ Nankana Sahib ਕਹਿੰਦੇ ਹੁਣ। ਕਹਿੰਦੇ ਬਾਬਾ ਜੀ ਏਡੀ ਦੂਰ ਤੁਹਾਡਾ ਪਾਣੀ ਹੈ ਕਿੱਦਾਂ ਚੱਲ ਜਾਊ? ਉਹ ਕਹਿੰਦੇ ਤੁਹਾਡਾ ਉਹ ਤਾਂ ਬੜਾ ਕਰੋੜਾਂ ਮੀਲ ਦੂਰ ਹੈ, ਉਹ ਤਾਂ ਬੜਾ ਦੂਰ ਹੈ, ਤੁਹਾਡਾ ਪਹੁੰਚਦਾ ਮੇਰਾ ਵੀ ਪਹੁੰਚੂ। ਇਸ ਤਰ੍ਹਾਂ ਆਪੋ ਆਪਣੇ ਦਿਮਾਗ ਦੇ ਨਾਲ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਮਤਲਬ ਸਮਝਦੇ ਹਾਂ ਤੇ ਉਹ ਬਹੁਤ ਸਿਆਣੇ ਸੀ, ਉਹਨਾਂ ਕੋਲ ਲੌਜਿਕ ਬਹੁਤ ਸੀ। ਅੱਛਾ, ਫਿਲਾਸਫਰ ਸੀਗੇ। ਫਿਲਾਸਫਰ ਨੂੰ ਆਪਣੇ ਬੋਲੀ ਵਿੱਚ ਜੇ ਮੈਂ ਗਲਤ ਨਾ ਹੋਵਾਂ ਤਾਂ ਫਿਲਾਸਫਰ ਹੀ ਕਹਿੰਦੇ ਜੀ। ਹਾਂਜੀ, ਫਿਲਾਸਫਰ ਹੀ। ਫਿਲਾਸਫੀ ਹੁੰਦੀ ਜੀ ਦਰਸ਼ਨ, ਸੱਚ ਦਾ ਨਿਤਾਰਾ ਕਰ ਲੈਣਾ। ਹਾਂ, ਅੱਜ ਸੱਚ ਦਾ ਨਿਤਾਰਾ ਹੋਣਾ ਵੀ Kulwant Singh Dhesi ਮਾਨਯੋਗ, ਵਿਦ ਡਿਊ ਰਿਸਪੈਕਟ, ਮੂਰਖ ਹੈ ਜਾਂ ਨਹੀਂ ਹੈ ਜੀ? ਜੀ ਤਾਂ ਹੁਣ ਤੁਸੀਂ ਦੱਸੋਗੇ ਨਾ। ਮੈਂ ਤਾਂ ਸਿਆਣਾ ਆਪਣੇ ਆਪ ਵਿੱਚ ਬਹੁਤ, ਮੇਰੇ ਵਰਗਾ ਸਿਆਣਾ ਕੌਣ ਹੋਣਾ ਜੀ? ਜੀ ਪਰ ਵਾਕਿਆ ਹੀ ਸਿਆਣਾ ਜੀ।
ਅੱਛਾ, ਫਿਲਾਸਫੀ ਦੀ ਜਿਹੜੀ ਡੈਫੀਨੇਸ਼ਨ ਆ, ਜੇ ਗੂਗਲ ਕਰੀਏ, philosophy in Punjabi is termed as Darshan. Punjabi ਚ ਉਹਨੂੰ ਦਰਸ਼ਨ ਕਿਹਾ ਜਾਂਦਾ ਫਿਲਾਸਫੀ ਨੂੰ, ਔਰ ਫਿਲਾਸਫੀ ਵੀ ਕਹਿੰਦੇ ਨੇ ਆਪਾਂ, referring to the study of reality. ਸੱਚ ਦੀ ਖੋਜ ਕਰਨ ਵਾਲਾ ਬੰਦਾ ਫਿਲਾਸਫਰ ਹੁੰਦਾ, ਦਾਰਸ਼ਨਿਕ ਹੁੰਦਾ ਆਪਾਂ ਕਹਿ ਸਕਦੇ ਹਾਂ Punjabi 'ਚ। ਹੁਣ ਸੱਚ ਦੀ ਖੋਜ ਕਰਨੀ ਹੈ, ਸੱਚ ਦੀ ਖੋਜ ਇਹ ਆ ਵੀ ਬੰਦਾ ਜਿਹੜਾ ਤੁਹਾਡੇ ਨਾਲ ਗੱਲਾਂ ਕਰਦਾ ਮੂਰਖ ਆ। ਸੁਣੋਗੇ ਮੂਰਖ ਦੀ ਗੱਲ ਜੀ ਤੁਸੀਂ? ਵਾਹਿਗੁਰੂ। Gurbani 'ਚ ਤਾਂ ਇੱਦਾਂ ਵੀ ਹੁੰਦਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਦੇ ਸੁਣਿਆ ਪੇਖਿਆ ਸੇ ਫਿਰ ਗਰਬਾਸ ਨ ਪਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ। ਸੋ ਫਿਲਾਸਫਰ ਸੀਗੇ existence, knowledge and ethics. ਸੋ ਦਰਸ਼ਨ ਦਾ ਮਤਲਬ referring to the study of reality, existence, knowledge and ethics, derived from the Sanskrit root ਦਰਿਸ਼। ਸੋ ਸੰਸਕ੍ਰਿਤ ਦਾ ਸ਼ਬਦ ਹੈ ਜੀ ਦ੍ਰਿਸ਼, ਮਤਲਬ ਦਰਸ਼ਨ ਹੋ ਜਾਣ ਸੱਚ ਦੇ ਜੀ। ਵਾਹ ਜੀ ਵਾਹ। ਦਰਸ਼ਨ, to see, Darshan implies a perspective or view of truth. ਖੈਰ, ਇਹ ਅੰਗਰੇਜ਼ੀ ਦੇ ਵਿੱਚ ਜੀ ਜਿਹੜੀ ਵਿਆਖਿਆ ਆ ਜਾਂ ਪਰਿਭਾਸ਼ਾ ਹੈ ਜਾਂ ਡੈਫੀਨੇਸ਼ਨ ਹੈ, ਇਹਦਾ ਮਤਲਬ ਹੈ ਖੁੱਲ੍ਹੀ ਅੱਖ ਨਾਲ ਕਿਸੇ ਚੀਜ਼ ਨੂੰ ਦੇਖ ਲੈਣਾ, ਦਰਸ਼ਨ ਕਰ ਲੈਣੇ। ਹੁਣ ਰੱਬ ਦੇ ਦਰਸ਼ਨ ਕਿਹਨੇ ਕਿਹਨੇ ਕੀਤੇ? ਹੱਥ ਖੜੇ ਕੀਤੇ ਕਰਿਓ ਜੀ। ਗੁਰਦੁਆਰੇ ਜਾ ਕੇ ਇੱਦਾਂ ਕਹਿ ਦੇ ਹਨਾ, ਭਾਈਆਂ ਨੇ ਪੈ ਜਾਣਾ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਇਹ ਥੋੜਾ ਹੁਣ ਗੁੰਝਲਦਾਰ ਹੋ ਗਿਆ ਮਾਮਲਾ ਕਿ ਬਾਬਾ ਜੀ ਸੱਚੇ ਪਾਤਸ਼ਾਹ ਜੀ ਕਹਿ ਰਹੇ ਕਿ ਮੂਰਖ ਮੁਗਧ ਅਨਾਥ ਚੰਚਲ ਬਲਹੀਨ ਨੀਚ ਅਜਾਣਾ, ਬਿਨਵੰਤ ਨਾਨਕ ਸਰਨ ਤੇਰੀ ਰੱਖ ਲਿਓ ਆਪਣੇ ਜਾਣਾ। ਵੀ ਮੈਂ ਕਦ ਤੱਕ ਇਹ 84 ਦੇ ਗੇੜ ਚ ਘੁੰਮਦਾ ਰਹੂੰਗਾ ਬਾਬਾ ਜੀ, ਮੂਰਖ ਬੰਦਾ ਇਹ। ਤੇ ਪੰਚਮ ਪਾਤਸ਼ਾਹ ਕਹਿ ਰਹੇ ਨੇ। ਅੱਛਾ ਜੀ, ਪਹਿਲੀ ਗੱਲ, ਨੌਲੇਜ ਸਾਨੂੰ ਸਾਰਿਆਂ ਨੂੰ ਹੈਗੀ ਆ, ਜਾਣਕਾਰੀ। ਕਿਹਨੂੰ ਨਹੀਂ ਪਤਾ ਵੀ ਵੱਧ ਘੱਟ ਨਹੀਂ ਖਾਣਾ ਚਾਹੀਦਾ ਜਾਂ ਪੀਣਾ ਨਹੀਂ ਚਾਹੀਦਾ, ਪੀਣ ਵਾਲੇ ਲੜ ਪੈਣਗੇ ਆਪਾਂ ਨਾਲ। ਸੋਚਣਾ ਨਹੀਂ ਚਾਹੀਦਾ ਗਲਤ, ਕਿਹਨੂੰ ਨਹੀਂ ਪਤਾ ਜੀ। ਚੋਰੀ ਯਾਰੀ ਨਹੀਂ ਕਰਨੀ ਚਾਹੀਦੀ, ਗੈਂਬਲਿੰਗ ਨਹੀਂ ਕਰਨੀ ਚਾਹੀਦੀ, ਆਹ ਨਹੀਂ ਕਰਨਾ ਚਾਹੀਦਾ, ਸਾਰਿਆਂ ਨੂੰ ਪਤਾ ਆ। ਤਾਂ ਉਹ ਕਬੀਰ ਜੀ ਮਹਾਰਾਜ ਦੀ ਉਹ ਤੁਕ ਬਹੁਤ ਮਸ਼ਹੂਰ ਹੋਈ ਬਾਣੀ ਦੇ ਕਿ ਮਨ ਜਾਣਤ ਸਭ ਬਾਤ, we know everything, we don't need preaching, but why? Why do we do mistakes then? ਇੰਨੀ ਦੁਨੀਆ ਬਿਮਾਰ ਹੋ ਗਈ, ਲਾਚਾਰ ਹੋ ਗਈ, ਹਾਏ ਹਾਏ ਹੋ ਗਈ, ਤੌਬਾ ਹੀ ਹੋ ਗਈ, ਹੱਥ ਖੜੇ ਹੋ ਗਏ।
ਤੇ ਹੁਣ ਤਾਂ ਮੌਜਾਂ ਬਹੁਤ ਆ। ਸਮਾਰਟਫੋਨ ਸਾਡਾ ਜਿੰਨੇ ਵੀ ਹੈਗੇ ਆ ਇੱਥੇ, ਚਾਹੇ ਤੁਸੀਂ ਫੇਸਬੁੱਕ ਲੈ ਲਓ, ਯੂਟਿਊਬ ਲੈ ਲਓ, ਬਾਕੀ ਇੰਸਟਾਗ੍ਰਾਮ ਲੈ ਲਓ, ਟਿਕਟੋਕ ਲੈ ਲਓ, ਕੁਛ ਵੀ ਲੈ ਲਓ, ਪਤਾ ਨਹੀਂ ਕਿੰਨਾ ਗਿਆਨ ਆ ਰਿਹਾ ਜੀ। ਗਿਆਨ ਵੀ ਆ ਰਿਹਾ, ਹੋਰ ਵੀ ਕੁਛ ਆ ਰਿਹਾ ਗਲਤ ਬਹੁਤ, ਜਾਂ ਗਿਆਨ ਵੀ ਗਲਤ ਆ ਰਿਹਾ ਬਹੁਤ। ਇੱਕ ਬੰਦਾ ਸੌਂਫ ਜਵੈਣ ਕਹਿ ਰਿਹਾ, ਦੂਜਾ ਕੁਛ ਕਹਿ ਰਿਹਾ, ਦੂਜਾ ਕੁਛ ਕਹਿ ਰਿਹਾ, ਤੀਜਾ ਕੁਛ, ਜੇ ਖਾਣ ਦੀ ਗੱਲ ਕਰੀਏ। ਤੇ ਇੰਨੀ ਨੌਲੇਜ ਹੁੰਦੇ ਹੋਏ, ਗੂਗਲ ਗਿਆਨ ਹੁੰਦੇ ਹੋਏ ਸਾਡੀ ਬਿਰਤੀ ਗੂਗਲ ਕਿਉਂ ਹੋ ਗਈ? ਜਿੰਨਾ ਹੁਣ ਬੰਦਾ ਆਪਣੇ ਸਰੀਰ ਨਾਲ ਖਿਲਵਾੜ ਕਰ ਰਿਹਾ, ਕਦੇ ਨਹੀਂ ਸੀ ਇਤਿਹਾਸ ਵਿੱਚ, ਕਿਉਂਕਿ ਉੱਥੇ ਹੁੰਦਾ ਹੀ ਨਹੀਂ ਸੀ ਕੋਈ ਖਾਸ। ਵਾਹਿਗੁਰੂ। ਸਾਡੇ ਨਾ ਘਰਾਂ ਦੇ ਬਾਹਰ ਓਟਾ ਜਿਹਾ ਬਣਾਇਆ ਹੁੰਦਾ ਸੀ ਕੱਚਾ, ਤੇ ਘਰ ਦੀਆਂ ਵੀ ਸੁੱਖ ਨਾਲ ਪੁਰਾਣੇ ਘਰ ਦੀਆਂ ਤੇ ਬਾਹਰਲੀਆਂ ਕੰਧਾਂ ਪੱਕੀਆਂ ਸੀ, ਅੰਦਰੋਂ ਕੰਧਾਂ ਦੀਆਂ ਕੱਚੀਆਂ ਸੀ ਜੀ। ਇੱਕ ਬੈਠਕ, ਕੋਠੜੀ, ਦਲਾਨ ਜਿੱਦਾਂ ਹੁੰਦੀ ਸੀ, ਸਵਾਤ ਕਹਿੰਦੇ ਮੇਰੇ ਖਿਆਲ ਆਪਣੇ ਮਾਝੇ ਮਾਲਵੇ ਵਿੱਚ, ਮੂਹਰੇ ਬਰਾਂਡਾ ਹੈ ਜੀ। ਐਨੀਵੇ, ਉਹ ਓਟੇ ਕੋਲ ਬੀਬੀ, ਉਹਦਾ ਚੁੱਲ੍ਹਾ ਚੌਂਕਾ ਹੁੰਦਾ ਸੀ ਬੀਬੀ ਦਾ, ਦਾਦੀ ਦਾ ਵੀ, ਸਾਡੀ ਦਾ। ਉੱਥੇ ਕੋਲ ਬੈਠ ਕੇ ਬਸ ਉਹੀ ਸਵੇਰ ਨੂੰ ਮੱਕੀ ਦੀ ਰੋਟੀ ਵੱਧ ਤੋਂ ਵੱਧ, ਪਰੌਂਠੇ ਤਾਂ ਕਿਤੇ ਹੀ ਮਿਲਦੇ ਸੀ, ਉੱਥੇ ਰੋਟੀਆਂ ਮਿਲਦੀਆਂ ਸੀ ਤਿੰਨੇ ਵੇਲੇ, ਦੇਹ ਜਿੱਧਰ ਪੈਂਦੀਆਂ। ਤੋ ਪਰ ਬੰਦੇ ਰਿਸ਼ਟ ਪੁਸ਼ਟ ਸੀ, ਸਿਹਤਾਂ ਠੀਕ ਸੀ ਅੱਜ ਨਾਲੋਂ। ਇੱਦਾਂ ਨਹੀਂ ਸੀ ਸਾਰੀ ਦੁਨੀਆ ਸ਼ੂਗਰ ਦੀ ਮਾਰੀ, ਸਾਰੀ ਬੀਪੀ ਦੀ ਮਾਰੀ। ਵਾਹਿਗੁਰੂ ਸਤਨਾਮ। ਸੋ ਸਿਆਣੇ ਬਹੁਤ ਹੋ ਗਏ, ਚੋਇਸ ਬਹੁਤ ਹੋ ਗਈ ਖਾਣ ਦੀ, ਹਾਂਜੀ, ਇਲਾਜ ਬਹੁਤ ਹੋ ਗਿਆ ਤੇ ਬੰਦਾ ਬਿਮਾਰ ਹੋ ਗਿਆ, ਲਾਚਾਰ ਹੋ ਗਿਆ। ਮਨ ਜਾਣਤ ਸਭ ਬਾਤ, I know everything. ਜਾਣਤ ਹੀ ਔਗਣ ਕਰੇ। ਜਾਣਦਿਆਂ ਬਾਝੋਂ we do mistakes. We got all the knowledge, we know everything, but we still do mistakes. ਮਨ ਜਾਣਤ ਸਭ ਬਾਤ ਜਾਣਤ ਕਾਹੇ ਕੀ ਕੁਸ਼ਲਾਤ। So what kind of this education is? What kind of knowledge we have? ਕਾਹੇ ਕੀ ਕੁਸ਼ਲਾਤ ਹਾਥ ਦੀਪ ਕੂਏਂ ਪਰੇ। That we got a lamp and but we are struggling with dark, falling in the pit. ਹੱਥ ਵਿੱਚ ਦੀਵਾ ਆ, ਲੇਕਿਨ ਅਸੀਂ ਡਿੱਗ ਪਏ ਖੂਹ 'ਚ। ਗਿਆਨ ਬੜਾ ਹੈ। ਗਿਆਨ ਤਾਂ ਇਦਾਂ ਹੈ ਵੀ ਤੁਸੀਂ ਨਾਂ ਲਓ ਤੇ ਕਿਹਦਾ ਚਾਹੀਦਾ, ਇੱਥੇ ਬਾਬੇ ਗੂਗਲ ਨੇ ਦੇ ਦੇਣਾ। ਗੀਤਾ ਦਾ ਚਾਹੀਦਾ, ਰਮਾਇਣ ਦਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਦਾ ਚਾਹੀਦਾ, ਕੁਰਾਨ ਦਾ ਚਾਹੀਦਾ, ਬਾਈਬਲ ਦਾ ਚਾਹੀਦਾ, you name it. ਗੱਲ ਬੜੀ ਮੂਰਖ ਕਿਉਂ ਆ ਜੀ ਗੱਲ ਇਹ ਬੰਦਾ। ਇੱਕ ਨਾ ਮੈਂ ਕਥਾ ਉਹ ਮੈਨੂੰ ਕਦੇ ਭੁੱਲਦੀ ਨਹੀਂ। ਕਹਿੰਦੇ ਪੰਡਤ ਦਾ ਬੰਦਾ ਬਹੁਤ ਗਿਆਨੀ ਧਿਆਨੀ, ਬ੍ਰਾਹਮਣ ਹੋਰ ਚੀਜ਼ ਹੈ, ਪੰਡਤ ਹੋਰ ਚੀਜ਼ ਹੈ, ਮਾਫ ਕਰਨਾ। ਪੰਡਤ ਜੀ ਬਹੁਤ ਗਿਆਨਵਾਨ ਸੀਗੇ। ਉਹਨਾਂ ਨੇ ਡੌਂਡੀ ਪਟਵਾਈ ਹੋਈ ਸੀ ਵੀ ਕੋਈ ਮੇਰੇ ਨਾਲ ਬਹਿਸ ਕਰਕੇ ਦੇਖ ਲਓ, no one can beat me, ਮੈਨੂੰ ਪਤਾ ਸਾਰਾ।
ਤੇ ਕੋਈ ਬਾਬਾ ਜੀ ਨਾਮ ਜਪਣ ਵਾਲੇ ਸੀ, ਸਧਾਰਨ ਵਾਹਿਗੁਰੂ ਦਾ ਨਾਮ ਜਪਣ ਵਾਲੇ। ਉਹਨਾਂ ਨੂੰ ਜਾ ਕੇ ਕਿਸੇ ਨੇ ਕਿਹਾ, ਬਾਬਾ ਜੀ ਉਹ ਚੈਲੰਜ, ਉਹ ਤੁਹਾਨੂੰ ਲਲਕਾਰੇ ਮਾਰਦਾ ਪੰਡਤ ਜੀ ਮਹਾਰਾਜ, ਤੇ ਮੇਰੇ ਨਾਲ ਤੂੰ ਧਰਮ ਦੀ ਬਹਿਸ ਕਰਕੇ ਦੇਖ ਲਾ। ਬਾਬਾ ਜੀ ਕਹਿੰਦੇ ਫਿਰ ਕਿੱਦਾਂ ਕਰਨੀ ਆ? ਕਹਿੰਦਾ ਹੁਣ ਤੇ ਤੁਸੀਂ ਬਾਬਾ ਜੀ ਕਾਹਦੇ ਜੇ ਤੁਸੀਂ ਗੱਲ ਨਾ ਕੀਤੀ ਤਾਂ। ਕਹਿੰਦੇ ਅੱਛਾ ਜੀ ਕਰ ਲੈਂਦੇ ਆ ਫਿਰ। ਉਹਨਾਂ ਨੂੰ ਇਕੱਠਿਆਂ ਕੀਤਾ ਤੇ ਪੰਡਤ ਜੀ ਸੀਗੇ ਨਾਸਤਿਕ ਵੈਸੇ, ਤਾਂ ਉਹ ਲੱਗ ਪਏ ਵੀ ਰੱਬ ਹੁੰਦਾ ਤਾਂ ਇੱਦਾਂ ਕਿੱਦਾਂ ਹੁੰਦੀ ਬਹੁਤ। ਤੇ ਬਾਬਾ ਜੀ ਘੜੀ ਕੁ ਪਿੱਛੋਂ ਉੱਠਣ ਤਾਂ ਉਹਨੂੰ ਕਲਾਵੇ 'ਚ ਲੈ ਲੈਣ। ਥੋੜ੍ਹੇ ਚਿਰ ਬਾਅਦ ਉਹ ਪੰਡਤ ਜੀ ਬੜੇ ਖਫਾ ਹੋ ਗਏ, ਯਾਰ ਮੈਂ ਬਹਿਸ ਕਰ ਰਿਹਾ ਤੇਰੇ ਨਾਲ, ਤੂੰ ਮੇਰੇ ਨਾਲ ਗੱਲ ਕਰ ਉਸ ਵਿਸ਼ੇ ਤੇ, ਆਹ ਕੀ ਹੋਇਆ ਵੀ ਤੂੰ ਘੜੀ ਪਿੱਛੋਂ ਮੈਨੂੰ ਜੱਫੀ ਪਾ ਲੈਣਾ, ਕਲਾਵੇ 'ਚ ਲੈ ਲੈਣਾ। ਬਾਬਾ ਜੀ ਕਹਿੰਦੇ ਮੈਂ ਇੱਦਾਂ ਦਾ ਦਿਮਾਗ ਤੇ ਪਰ ਕਮਾਲ ਆ ਰੱਬ, ਕਿੰਨੇ ਵਧੀਆ ਦਿਮਾਗ ਬਣੇ, ਕਿੰਨੇ ਕਿੰਨੇ ਕਲੇਵਰ ਦਿਮਾਗ ਬਣਾਏ, ਮਤਲਬ ਕਿੰਨੇ ਚੁਸਤ ਬੰਦੇ ਬਣਾਏ ਆ, ਇੰਨਾ ਤੂੰ ਇੰਨਾ ਇੰਨਾ ਹੁਸ਼ਿਆਰ ਬਹੁਤ ਆ ਵੀ ਤੂੰ। ਇਹਦਾ ਮਤਲਬ ਕੀ ਹੈ ਜੀ? ਜਿੱਥੇ ਗੁਰੂ ਮਹਾਰਾਜ ਕਹਿੰਦੇ ਵੀ ਕਰ ਪੜ੍ਹ ਪੜ੍ਹ ਗੱਡੀ ਲੱਦੀ ਹੈ, ਅਖੀਰ ਤੇ ਕਹਿੰਦੇ ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਚੱਕਣਾ ਚਾਖ। ਹੰਕਾਰ ਵਧਾ ਲੈਂਦਾ ਲੇਕਿਨ ਬੰਦੇ ਨੂੰ ਸੱਚ ਦਾ ਪਤਾ ਨਹੀਂ ਲੱਗਦਾ। ਫਿਲਾਸਫੀ ਪੜ੍ਹ ਲੈਂਦਾ, ਦਰਸ਼ਨ ਪੜ੍ਹ ਲੈਂਦਾ, ਸੱਚ ਦਾ ਪਤਾ ਓਨਾ ਚਿਰ ਨਹੀਂ ਲੱਗਣਾ ਜਦ ਤੱਕ ਅਸੀਂ ਸੱਚ ਸਰੂਪ ਨਹੀਂ ਆਉਂਦੇ। ਤਾਂ ਮੂਰਖ ਹਾਂ ਅਸੀਂ। ਬਾਣੀ ਦੇਖ ਕੇ ਪੜ੍ਹੀ ਜਾਣੀ, ਮੈਂ ਸਾਰਾ ਦਿਨ ਪੜ੍ਹੀ ਜਾਊਂਗਾ ਇੱਦਾਂ। ਕੋਟ ਦੁਨੀਆ 5-5 ਹਜ਼ਾਰ ਕੋਟ ਨੇ ਇੱਕ ਗੱਲ ਤੇ। ਜੇ ਇਗਨੋਰੈਂਸ ਤੇ ਗੱਲ ਕਰਨੀ ਹੋਵੇ, ਅਗਿਆਨਤਾ ਤੇ, ਪਤਾ ਨਹੀਂ ਕਿੰਨੇ ਹਜ਼ਾਰਾਂ ਕੋਟ ਨੇ ਸਿਆਣਿਆਂ ਤੋਂ ਸਿਆਣੇ ਬੰਦਿਆਂ ਦੇ, ਮੈਂ ਪੜ੍ਹੀ ਜਾਊਂਗਾ ਇੱਥੇ। ਪਰ ਸੱਚ ਸਰੂਪ ਇਹ ਗੱਲ ਆ ਜੀ, ਆਪਣਾ ਸੱਚ ਸਰੂਪ, ਅਸੀਂ ਸਹੀ ਸਰੂਪ ਵਿੱਚ ਨਹੀਂ ਆ ਜੀ। ਕਦੇ ਬੰਦੇ ਛਲੇਡੇ ਆ ਜੀ, ਕੱਲ੍ਹ ਮੈਂ ਕਵਿਤਾ ਦਾ ਜ਼ਿਕਰ ਕੀਤਾ ਸੀ, ਕਦੇ ਕੁਛ ਬਣ ਜਾਂਦਾ ਬੰਦਾ, ਕਦੇ ਕੁਛ ਬਣ ਜਾਂਦਾ, ਇਸ ਕਰਕੇ ਮੂਰਖ ਆ। ਹਾਂਜੀ, ਤੋ ਇੱਕ ਹੋਰ ਆ, ਉਹ ਐਂ ਕਹਿ ਲਓ ਵੀ ਭਾਈ ਜੀ ਸੀਗੇ, ਉਹ ਪ੍ਰਸ਼ਾਦ ਥੋੜ੍ਹਾ ਸਵਾਦ ਦੇਖ ਲੈਂਦੇ ਸੀ ਭੋਗ ਲਵਾਉਣ ਤੋਂ ਪਹਿਲਾਂ, ਤਾਂ ਉਹਦੀ ਪੇਸ਼ੀ ਹੋ ਗਈ ਵੀ ਤੂੰ ਜੂਠਾ ਕਰਦਾ, ਜਾਂ ਪੰਡਤ ਜੀ ਕਹਿ ਲਓ, ਬ੍ਰਾਹਮਣ ਕਹਿ ਲਓ। ਉਹ ਕਹਿੰਦੇ ਵੀ ਮੇਰੀ ਮਾਤਾ ਜੀ ਜਦੋਂ ਮੈਨੂੰ ਕੁਛ ਵੀ ਬਣਾ ਕੇ ਦਿੰਦੇ ਸੀ ਖਾਣ ਨੂੰ, ਉਹ ਪਹਿਲਾਂ ਆਪ ਸਵਾਦ ਦੇਖਦੀ ਸੀ ਵੀ ਇਹ ਸਹੀ ਆ ਖਾਣ ਨੂੰ, ਫਿਰ ਮੈਨੂੰ ਦਿੰਦੀ ਸੀ। ਇਸ ਕਰਕੇ ਭਗਤਾ ਤੈ ਸੰਸਾਰੀਆ ਜੋੜ ਕਦੇ ਨਾ ਆਇਆ। ਜਿਹੜਾ ਬੰਦਾ ਨਾਮੀ ਹੈ, ਪ੍ਰਮਾਤਮਾ ਦਾ ਜਿਹਨੂੰ ਨਾਮ ਮਿਲ ਗਿਆ, ਬਖਸ਼ਿਸ਼ ਹੋ ਗਈ, ਉਹਦੀ ਗੱਲ ਸੰਸਾਰ ਨਾਲ ਕਦੇ ਬਣਨੀ ਨਹੀਂ। ਸੰਸਾਰ ਬਹਿਸ ਤੇ ਖੜਾ, ਲੌਜਿਕ ਤੇ। ਇਸੇ ਕਰਕੇ ਤਾਂ ਸਾਰੇ ਹੁਣ ਅੱਜ ਕੱਲ੍ਹ ਨਾਸਤਿਕ ਹੁੰਦੇ ਜਾ ਰਹੇ ਆ। ਉਹ ਰੂਹ ਹੀ ਗਵਾ ਲਈ ਆਪਣੀ, ਹਾਏ ਓ ਰੱਬਾ, ਜੀਣ ਦਾ ਭੇਤ ਹੀ ਜਾਂਦਾ ਲੱਗਾ ਜ਼ਿੰਦਗੀ ਚੋਂ। ਤੇ ਫਿਰ ਕੀ ਖਾਣਾ ਇੱਥੇ, ਕੀ ਸੁਣਕਣਾ ਲੈਣਾ ਇੱਥੇ, ਕੀ ਸੁਣ ਸੁਣ ਆਪਣੇ ਕਹਿੰਦੇ ਹੁੰਦੇ ਆ।
ਪੌੜੀ ਸੱਚੇ ਪਾਤਸ਼ਾਹ ਮਹੱਲਾ ਤੀਜਾ ਕਹਿੰਦਾ ਕਿ ਭਗਤਾ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। Between the Lord's devotees and the people of the world, there can never be any true alliance. ਇਸ ਕਰਕੇ ਧਰਮ ਦੇ ਮਾਰਗ ਤੇ ਚੱਲਦੇ ਆ ਆਪਾਂ ਇਕੱਲੇ ਹੀ ਹਾਂ। 1.25 ਲੱਖ Khalsa ਵਾਹਿਗੁਰੂ ਜੀ। ਅੱਗੇ ਹੈ ਕਬੀਰ ਜੀ ਮਹਾਰਾਜ ਕਹਿੰਦੇ, ਕਬੀਰ ਮਾਇਆ ਡੋਲਨੀ ਪਵਨ ਚਕੋਲਨਹਾਰ। ਆਪਣੇ ਜਿੱਦਾਂ ਬੀਬੀ ਮਧਾਣੀ ਪਾਉਂਦੀ ਹੁੰਦੀ ਸੀ ਨਾ ਸਵੇਰ ਨੂੰ ਉੱਠ ਕੇ, ਦਾਦੀ ਮਾਤਾ ਵੀ ਸਾਰੀ ਵਾਰੀ ਵਾਰੀ ਜਿੱਦਾਂ ਜਦੋਂ ਸੂਤ ਲੱਗਦਾ ਸੀ, ਇਦਾਂ ਹੀ ਕਬੀਰ ਜੀ ਮਹਾਰਾਜ ਕਹਿੰਦੇ ਪਈ ਇਹ ਜ਼ਿੰਦਗੀ ਸਾਹਾਂ ਨਾਲ ਰਿੜਕ ਹੋ ਰਹੀ ਆ ਮਧਾਣੀ ਜ਼ਿੰਦਗੀ ਦੀ, ਤੇ ਇਹ 'ਚ ਮੱਖਣ ਨਹੀਂ ਕੱਢਣਾ ਆ ਰਿਹਾ। ਹਾਏ ਰੱਬਾ, ਮੱਖਣ ਨਹੀਂ ਕੱਢਣਾ ਆ ਰਿਹਾ। ਮੱਖਣ ਨਹੀਂ, ਜੇ ਮੱਖਣ ਕੱਢਣਾ ਆਉਂਦਾ ਹੁੰਦਾ ਤਾਂ ਇੱਥੇ ਭੰਗੜੇ ਪੈਂਦੇ ਹੁਣ ਸਾਰੇ ਪਾਸੇ, ਲੱਖ ਖੁਸ਼ੀਆਂ ਹੁੰਦੀਆਂ, ਪਾਤਸ਼ਾਹੀਆਂ ਹੁੰਦੀਆਂ, ਜੱਫੀਆਂ ਪੈਂਦੀਆਂ ਹੁੰਦੀਆਂ, ਜ਼ਿੰਦਗੀ 'ਚ ਪਕੀਜ਼ਗੀ ਹੁੰਦੀ, ਜ਼ਿੰਦਗੀ 'ਚ ਪਿਆਰ ਹੁੰਦਾ। ਸੋ ਇਹ ਰਿੜਕ ਤਾਂ ਹੋ ਰਹੀ, ਅਸੀਂ ਸਾਹਾਂ ਦੇ ਨਾਲ ਜ਼ਿੰਦਗੀ ਨੂੰ ਰਿੜਕ ਰਹੇ ਹਾਂ, ਪਰ ਉਹ ਕਹਿੰਦੇ ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ। ਹੁਣ ਇਹ ਗੱਲ ਕੋਈ ਮੰਨੂਗਾ? The saints eat the butter while the world drinks the whey. ਬਾਕੀ ਦੁਨੀਆ ਲੱਸੀ ਪੀਂਦੀ ਆ ਤੇ ਸੰਤ ਛਕਦੇ ਆ ਮੱਖਣ। ਮਤਲਬ ਜ਼ਿੰਦਗੀ 'ਚੋਂ ਬਿਹਤਰੀਨ ਜਿਹੜੀ ਚੀਜ਼ ਆ ਉਹ ਸੰਤਾਂ ਕੋਲ ਆ, ਸੱਚੇ ਸੰਤਾਂ ਕੋਲ, ਦੂਜੇ ਨਹੀਂ ਜਿਹੜੇ ਦੂਜੇ ਅੱਜ ਕੱਲ੍ਹ ਉਹ ਬਹੁਤ ਚੱਲਦੇ ਆ ਭਾਈ, ਮੈਂ ਨਹੀਂ ਕਹਿਣਾ ਉਹਦੇ ਬਾਰੇ। ਫਿਰ ਕਹਿੰਦੇ ਕਬੀਰ ਜੀ, ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਗ ਭੁਜੰਗ ਬਲਿਓ ਰਹਾਉ। His life wastes away as he cries out, mine, mine. The pool of his power has dried up. ਜ਼ਿੰਦਗੀ ਮੇਰੀ ਮੇਰੀ। ਇੱਕ ਹੋਰ ਬੜੀ ਅਜੀਬ ਗੱਲ ਕਹੀ ਕਬੀਰ ਜੀ ਮਹਾਰਾਜ ਨੇ। ਉਹ ਕਹਿੰਦੇ ਵੀ ਜਿਹੜੇ ਮਦਾਰੀ ਲੋਕ ਹੁੰਦੇ ਨੇ ਨਾ, ਬਾਂਦਰ ਨਚਾਉਂਦੇ ਜਿਹੜੇ ਬਾਂਦਰਾਂ ਨੂੰ ਜਾਂ ਰਿੱਛਾਂ ਨੂੰ, ਉਹ ਕੀ ਕਰਦੇ ਵੀ ਜੰਗਲ 'ਚ ਜਾ ਕੇ ਨਾ ਇੱਕ ਕੁੱਜੀ 'ਚ ਦਾਣੇ ਪਾ ਕੇ ਤਾਂ ਦੱਬ ਆਉਂਦੇ ਆ। ਬਾਂਦਰ ਜਾਂ ਰਿੱਛ ਜਾਂਦਾ, ਉਹਨੂੰ ਮਹਿਕ ਆ ਜਾਂਦਾ ਵੀ ਦਾਣੇ ਆ ਇਹਦੇ ਵਿੱਚ, ਖਿੱਲਾਂ ਖਿੱਲਾਂ ਆਪਾਂ ਵੀ ਬਹੁਤ ਖਾਂਦੇ ਹਾਂ, ਬੜਾ ਚਮਲਾਵੇ ਸਹੀ ਕੋਈ, ਵਾਹਿਗੁਰੂ ਸਤਨਾਮ। <laughs> ਸੱਚੀ ਖਾਂਦੇ ਆ ਆਪਾਂ ਸਾਰੇ, ਪਤਾ ਨਹੀਂ ਮੈਨੂੰ ਤਾਂ ਮੇਰਾ ਪਤਾ, ਮੈਂ ਤਾਂ ਖਾਂਦਾ, ਫੁੱਲ ਜਾਈਦਾ ਜਦੋਂ ਕੋਈ ਕਹੇ ਮਾੜਾ ਜਿਹਾ। ਐਨੀਵੇ, ਉਹ ਆਪਣਾ ਹੱਥ ਉਹਦੇ ਵਿੱਚ ਪਾ ਲੈਂਦਾ ਸੀ, ਥੋੜਾ ਗਲਮਾ ਟਾਈਟ ਹੁੰਦਾ ਉਹਦਾ, ਫੇਰ ਭਰ ਲੈਂਦਾ ਮੁੱਠ ਦਾਣਿਆਂ ਦੀ। ਦਾਣਿਆਂ ਦੀ ਮੁੱਠ ਭਰ ਲਈ ਤਾਂ ਉਹ ਬਾਹਰ ਨਹੀਂ ਨਿਕਲਦੀ, ਉਹ ਬਾਹਰ ਨਹੀਂ ਨਿਕਲਦੀ ਤਾਂ ਮੁੱਠ ਉਹ ਛੱਡਦਾ ਨਹੀਂ ਪਈ ਚਲੋ ਮੈਨੂੰ ਵੀ ਉਹਨੂੰ ਪਤਾ ਵੀ ਲੱਗ ਜਾਂਦਾ ਬੰਦੇ ਆ ਰਹੇ ਮੈਨੂੰ ਫੜਨ ਨੂੰ। ਉਹ ਫੜ ਲੈਂਦੇ ਆ, ਫਿਰ ਕੁੱਟਮਾਰ ਕਰਕੇ ਨਚਾਉਂਦੇ ਸਾਰੀ ਉਮਰ। ਠੀਕ ਹੀ ਇਹ ਇਨਸਾਨ ਦੀ ਤਰਾਸਦੀ ਆ, ਇਸ ਕਰਕੇ ਬੰਦਾ ਮੂਰਖ ਆ। ਇਹ ਇਕੱਲੀ ਡੋਨਲਡ ਟਰੰਪ ਦੀ ਨਹੀਂ ਮੁੱਠ ਭਰੀ ਵੀ ਮੈਨੂੰ ਆਈਸਲੈਂਡ ਦੂਸਰਾ ਚਾਹੀਦਾ, ਗ੍ਰੀਨਲੈਂਡ ਚਾਹੀਦਾ।